ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ ਹਨਾ, ਉਹ ਸੋਚਦੇ ਹੋਣਗੇ ਵੀ ਕਈ ਦਿਨਾਂ ਤੋਂ ਦਮ ਲੈ ਕੇ ਫੇਰ ਵੀਡੀਓ ਪਾ ਦਿੰਦੇ ਹੋ। ਕੀ ਕਰੀਏ ਵੀਰੇ ਹਨਾ, ਵੀਡੀਓ ਬਣਾਉਣ ਵਾਲਾ ਨਹੀਂ ਕੋਈ ਹੁੰਦਾ ਜੀ। ਬੱਚੇ ਜਾਂਦੇ ਆ ਸਕੂਲ ਤੇ ਉਹ ਆਉਂਦੇ ਸਕੂਲੋਂ 3:45 ਵਜੇ, ਤੇ 4 ਵਜੇ ਟਿਊਸ਼ਨ ਤੇ ਚਲੇ ਜਾਂਦੇ ਆ। ਬੇਟੀ ਜਾਂਦੀ ਆ ਟਿਊਸ਼ਨ ਤੇ, ਤੇ ਬੇਟਾ ਤਾਂ ਹਜੇ ਛੋਟਾ ਗਾ ਤੇ ਨਾ ਹੀ ਉਹਨੂੰ ਵੀਡੀਓ ਬਣਾਉਣੀ ਆਉਂਦੀ ਆ ਤੇ ਟਿਊਸ਼ਨ ਤੇ ਉਹ ਜਾਂਦਾ ਨਹੀਂ, ਜਿੱਦੀ ਬਹੁਤ ਆ। ਤੇ ਇਸ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣਦੀ। ਤੇ ਬਾਕੀ ਹਨਾ ਜਦੋਂ ਮੂਡ ਜਿਹਾ ਆਫ ਹੋਵੇ, ਆਪਣਾ ਹੋਇਆ ਪਿਆ ਸੀ ਮੂਡ ਆਫ, ਕਿਉਂਕਿ ਮੇਰੀਆਂ ਕਈ ਭੈਣਾਂ ਹੁੰਦੀਆਂ ਹਨਾ ਵੀ ਚੱਲ ਵੀ ਉਹਨਾਂ ਨੂੰ ਖੇਤੀ ਦਾ ਕੋਈ ਆਏ ਨਹੀਂ ਹੁੰਦਾ ਗਾ ਵੀ ਚੱਲ ਖੇਤੀ ਦੇ ਕੰਮ ਹਨਾ ਵੀ ਬੰਦਿਆਂ ਨੇ ਕਰਨੇ ਆ, ਬੰਦਿਆਂ ਨੂੰ ਫਿਕਰ ਹੁੰਦਾ, ਪਰ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ। ਹੁਣ ਆਪਣੀ 5 ਕਿੱਲੇ ਕਣਕ ਖਰਾਬ ਹੋ ਗਈ, ਉਹ ਬੀਜਣੀ ਹੈਗੀ ਦੁਬਾਰੇ, ਤੇ ਹਨਾ ਕਿੰਨਾ ਖਰਚਾ ਪੈ ਜਾਂਦਾ। ਤੇ ਪਹਿਲਾਂ ਰੇਹ ਮਸਾਂ ਮਿਲੀ ਤੇ ਹੁਣ ਚੱਲ ਵੀ ਮਿਲ ਤਾਂ ਗਈ, ਤੇ ਰੇਹ ਹੁਣ ਪਹਿਲਾਂ ਖਰਚਾ ਹੋਇਆ ਰੇਹ 'ਤੇ ਕਰਿਆ ਤੇ ਹੁਣ ਦੁਬਾਰੇ। ਤੇ ਕਈ ਹੁੰਦੀਆਂ ਹਨਾ ਭੈਣਾਂ ਵੀ ਉਹ ਕਈ ਵਾਰੀ ਕੋਈ ਫਸਲ ਮਾੜੀ ਰਹਿ ਜੇ ਤਾਂ ਉਹ ਵੀ ਵੀਰਾਂ ਨੂੰ ਵੀ ਐਂ ਮਤਲਬ ਕਿ ਹੌਸਲਾ ਦਿੰਦੀਆਂ ਨੇ ਆਪਦੇ ਹਸਬੈਂਡ ਨੂੰ ਵੀ ਚਲੋ ਕੋਈ ਗੱਲ ਨਹੀਂ, ਵੀ ਚੱਲ ਜੇ ਮਾੜੀ ਰਹਿ ਗਈ ਤਾਂ ਵੀ ਗਾਹਾਂ ਨੂੰ ਸਹੀ। ਪਰ ਸਾਡੇ ਬਿਲਕੁਲ ਉਲਟ ਆ, ਜੇ ਸਾਡੇ ਐਵੇਂ ਹੋ ਜੇ ਤਾਂ ਮੇਰੇ ਵਿਚਾਰੇ ਹਸਬੈਂਡ ਮੈਨੂੰ ਹੌਸਲਾ ਦੇਣਗੇ ਵੀ ਕੋਈ ਗੱਲ ਨਹੀਂ, ਤੂੰ ਕਿਉਂ ਬਲੱਡ ਘਟਾਉਣੀ ਆ, ਤੇ ਵੀ ਐਂ ਤਾਂ ਹਨਾ ਵੀ ਇੱਥੇ ਬੰਦੇ ਮਰ ਜਾਂਦੇ ਆ, ਚੱਲ ਕੋਈ ਨਾ ਜੇ ਫਸਲ ਮਾੜੀ ਹੋ ਗਈ। ਪਤਾ ਨਹੀਂ ਜੀ ਕਿਉਂ ਹਨਾ ਮੈਨੂੰ ਬਹੁਤ ਜ਼ਿਆਦਾ ਫਿਕਰ ਹੋ ਜਾਂਦੀ ਆ ਚਾਰ ਚੁਫੇਰੇ, ਤੇ ਬਸ ਇਸੇ ਕਰਕੇ ਹੀ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਿਆ। ਤੇ ਹੁਣ ਤਾਂ ਲਗਭਗ ਸਾਰੇ ਪਿੰਡਾਂ 'ਚ ਹੀ ਐਂ ਹੋਈ ਜਾਂਦੀ ਆ, ਹਰੇਕ ਹੀ ਕਹਿੰਦਾ ਵੀ ਸਾਡੀ ਕਣਕ ਵੀ ਮਾੜੀ ਰਹਿ ਗਈ, ਅਸੀਂ ਵੀ ਹੁਣ ਦੁਬਾਰੇ ਬੀਜਣੀ ਆ। ਪਤਾ ਨਹੀਂ ਕੀ ਧਰਤੀ 'ਚ ਨਾ ਕੋਈ ਸੁੰਡ ਜਿਹੀ ਹੈ ਕਹਿੰਦੇ ਵੀ ਜਿਹੜੇ ਕਣਕ ਨੂੰ ਵੀ ਹੋਣ ਹੀ ਨਹੀਂ ਦਿੰਦੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਵੀ ਕਣਕ ਦਾ ਕੀ ਹਾਲ ਆ। ਵਿੱਚ ਹੁੰਦੀਆਂ ਵੀ ਨਹੀਂ ਹਨਾ ਫਿਕਰ ਹੁੰਦਾ, ਪਰ ਮੈਨੂੰ ਬਈ ਬਹੁਤ ਹੋ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਮੂਡ ਆਫ ਸੀ। ਤੇ ਹੁਣ ਇੱਕ ਬਾਕੀ ਭੈਣਾਂ ਨੇ ਪੁੱਛਿਆ ਸੀ ਹੁਣ ਜਿਵੇਂ ਆਪਣੀ ਮੱਝ ਸੂਈ ਹੈ ਤੇ ਵੀ ਉਹਨੂੰ ਕਾੜਾ ਤੁਸੀਂ ਕੀ ਪਾਉਣੇ ਹੋ, ਕਾਹਦਾ ਪਾਉਣੇ ਹੋ? ਬਈ ਜਿਹਦੇ ਤਾਂ ਹਨਾ ਪਸ਼ੂ ਵੀ ਵਧੀਆ ਪੀ ਲੈਂਦੇ ਆ ਤੇ ਉਹ ਤਾਂ ਜਿਵੇਂ ਗੁੜ ਦੇ ਵਿੱਚ ਹਨਾ ਵੀ ਜਵੈਣ ਹੋ ਗਈ, ਚਿੱਟਾ ਜੀਰਾ ਹੋ ਗਿਆ ਜਾਂ ਵੀ ਮੇਥੀ ਦਾਣਾ ਹੋ ਗਿਆ, ਐਵੇਂ ਪਾ ਕੇ ਵੀ ਪਿਆ ਸਕਦੇ ਆ, ਵਧੀਆ ਰਹਿੰਦਾ ਉਹ। ਪਰ ਜਿਹਦੇ ਹੁਣ ਪੀਂਦੇ ਹੀ ਨਹੀਂ, ਉਹ ਕੀ ਕਰਨ। ਆਪਣੀ ਹੁਣ ਪਹਿਲਾਂ ਵਾਲੀ ਮੱਝ ਪੀਂਦੀ ਨਹੀਂ ਸੀ, ਜਦੋਂ ਮਿਸ਼ਰੀ ਦਾ ਪਾਉਂਦੇ ਸੀਗੇ ਤੇ ਗੁਲਕੰਦ ਦਾ, ਉਹਨੂੰ ਆਪਾਂ ਚੱਲ ਲੇਟੀ 'ਚ ਪਾ ਦਿੰਦੇ ਸੀ ਤੇ ਉਹ ਵਧੀਆ ਖਾ ਲੈਂਦੀ ਲੇਟੀ। ਹੁਣ ਇਹਨੂੰ ਮੈਡਮ ਨੂੰ ਜਦੋਂ ਆਪਾਂ ਲੇਟੀ 'ਚ ਵੀ ਪਾ ਦਈਏ, ਫਿਰ ਇਹ ਲੇਟੀ ਵੀ ਨਹੀਂ ਖਾਂਦੀ। ਇਹਦਾ ਇਹ ਕੰਮ ਆ, ਤਾਂ ਕਰਕੇ ਆਪਾਂ ਥੋੜ੍ਹੇ ਜਿਹੇ ਦਿੱਤੇ ਸੀ ਇਹਨੂੰ ਦੋ ਤਿੰਨ ਕਾੜੇ, ਇਹਨੇ ਚੱਜ ਨਾਲ ਪੀਤੇ ਨਹੀਂ, ਹਾਲ ਬਰਾਨ ਵੱਧ ਕਰਦੀ ਸੀ ਤੇ ਆਪਾਂ ਫਿਰ ਧਰੇ ਹੀ ਨਹੀਂ ਬਈ। ਊਂ ਇਹਨੂੰ ਕੌਲਾ ਖੰਡ ਦਾ ਵੀ ਪਾ ਕੇ ਦੇਖ ਲਿਆ ਆਪਾਂ ਵਿੱਚ, ਫੇਰ ਵੀ ਨਹੀਂ ਲੇਟੀ ਵੀ ਖਾਂਦੀ ਇਹ। ਤੇ ਹੁਣ ਚੱਲ ਜਿਹਨੇ ਪਾਉਣੇ ਆ ਹਨਾ ਕਾੜੇ, ਤੇ ਉਹ ਵਧੀਆ ਜਿਵੇਂ ਆਪਾਂ ਤੁਹਾਨੂੰ ਦੱਸਿਆ ਗਾ ਵੀ ਗੁੜ, ਮੇਥੀ ਦਾਣਾ, ਜਵੈਣ, ਸੌਂਫ, ਚਿੱਟਾ ਜੀਰਾ ਵੀ ਇਹ ਪਾ ਕੇ ਪਿਆ ਦਿਓ, ਵਧੀਆ ਰਹਿੰਦਾ। ਤੇ ਬਾਕੀ ਬੱਕਲੀਆਂ ਵੀ ਆਪਾਂ ਇਹਨੂੰ ਧਰੀਆਂ ਸੀ ਥੋੜ੍ਹੇ ਜਿਹੇ ਦਿਨ, ਫਿਰ ਇਹ ਵੀ ਗੋਹੇ ਰਾਹੀਂ ਵੀ ਸਾਬਤੀਆਂ ਜਦੋਂ ਕੱਢਣ ਲੱਗ ਗਈ, ਫਿਰ ਆਪਾਂ ਬੱਕਲੀਆਂ ਕਰਤੀਆਂ ਬੰਦ ਤੇ ਲੇਟੀ ਰਿੰਨ ਕੇ ਪਾਉਣ ਲੱਗ ਗਏ। ਆਪਾਂ ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਆਪਾਂ ਪਾਉਣੇ ਹੁੰਦੇ ਆ ਵੀ ਲੇਟੀ ਆਪਾਂ ਗਰਮ ਪਾਣੀ 'ਚ ਭਿਉਂ ਦਿੰਦੇ ਸੀ, ਪਰ ਹੁਣ ਜਦੋਂ ਇਹਦੀ ਲੇਟੀ ਰਿੰਨਦੇ ਆ, ਫਿਰ ਆਪਾਂ ਦੂਜੀਆਂ ਮੱਝਾਂ ਦੀ ਵੀ ਨਾਲ ਹੀ ਰਿੰਨ ਲੈਂਦੇ ਆ। ਆਪਾਂ ਤੁਹਾਨੂੰ ਦਿਖਾਉਣੇ ਆ, ਹੁਣ ਧਰਦੇ ਆ। ਤੇ ਮੱਝਾਂ ਆਪਣੀਆਂ ਬਸ ਬਹਿ ਗਈਆਂ ਖਾ ਪੀ ਕੇ, ਦਿਖਾਉਣੇ ਦੂਸਰੇ ਪਾਸੇ ਕੈਮਰਾ ਕਰਕੇ। ਇੱਕ ਕੁਝ ਟਾਈਮ ਹੋਇਆ 10:15 ਦਾ, 13 ਦਸੰਬਰ ਅੱਜ। ਨਵਾਈਆਂ ਨਹੀਂ ਕਿਉਂਕਿ ਹਵਾ ਚੱਲ ਰਹੀ ਆ। ਕੱਲ੍ਹ ਨਵਾਤੀਆਂ ਸੀਗੀਆਂ ਤੇ ਕੱਲ੍ਹ ਇਹ ਥੋੜ੍ਹਾ ਹੋਇਆ ਸੀ, ਅੱਜ ਹਵਾ ਚੱਲੀ ਜਾਂਦੀ ਆ ਤੇ ਨਵਾਈਆਂ ਨਹੀਂ ਆਪਾਂ। ਤੇ ਉਹ ਇੱਕ ਅੰਦਰ ਹੀ ਆ ਜਿਹੜੀ ਸੂਈ ਹੋਈ ਆ। ਗੱਗੂ ਏ, ਕੀ ਕਰੀਏ ਜੀ, ਛੋਟੇ ਜਿਹੇ ਹੁੰਦੇ, ਜੇ ਛੋਟੇ ਹੁੰਦਿਆਂ ਦਾ ਮੋਹ ਤਾਂ ਬਹੁਤ ਆਉਂਦਾ ਇਹਨਾਂ ਦਾ। ਕੱਟੀ ਹੋਵੇ ਤਾਂ ਜ਼ਿਆਦਾ ਹੀ ਆਵੇ, ਪਰ ਵੱਡੇ ਹੋਏ ਤੰਗ ਬਹੁਤ ਕਰਦੇ ਆ। ਉਹ ਸਾਡਾ ਮਾਰਨ ਲੱਗ ਜਾਂਦਾ, ਪਰੇ ਮੂੰਹ ਕਰ ਲਿਆ। ਓਏ ਗੱਗੂ, ਆਹ ਖੜੀ ਇਹਦੀ ਮਾਤਾ ਸ਼੍ਰੀ, ਕੱਖ ਤਾਂ ਖਾ ਹਟੀਆਂ। ਆ ਜਾ, ਆ ਜਾ। ਅਸੀਂ ਇੱਧਰ ਬੋਲ ਮਾਰੂ ਆ, ਉੱਧਰ ਹੀ ਜਾਂਦਾ। ਇਹ ਹੋ ਗਿਆ ਜੀ ਅੱਜ 16 ਦਿਨਾਂ ਦਾ। ਫਿਰ ਦੁੱਧ ਪੁੱਛਦੇ ਹੁੰਦੇ ਹੋ ਵੀ ਤੁਸੀਂ ਕਿੰਨਾ ਟਾਈਮ ਪਿਆਉਂਦੇ ਹੋਗੇ ਦੁੱਧ, ਕਿੰਨਾ ਪਿਆਉਂਦੇ ਹੋ। ਆਪਾਂ ਇਹਨੂੰ ਬਈ ਹਜੇ ਦੋ ਥਣ ਚੁੰਘਾ ਦਿੰਦੇ ਹੁੰਦੇ ਹਾਂ, ਦੋ ਥਣ ਆਪਾਂ ਚੋ ਲੈਂਦੇ ਹਾਂ। ਹਜੇ 10 ਕੁ ਦਿਨ ਹੋਰ ਚੁੰਘਾਵਾਂਗੇ, ਜਦੋਂ 20-25 ਦਿਨਾਂ ਦਾ ਵੀ 20 ਕੁ ਦਿਨ ਮੈਂ ਆਪਾਂ ਚੁੰਘਾਉਣੇ ਜੀ ਦੋ ਥਣ, ਫਿਰ ਇੱਕ ਕਰ ਦਿੰਦੇ ਹਾਂ, ਫਿਰ ਵਿਚਾਰਿਆਂ ਨੂੰ ਹੌਲੀ ਹੌਲੀ ਘਟਾ ਦਿੰਦੇ ਹਾਂ। ਲੈ ਗੱਗੂ, ਦੇਖੋ ਐਂ ਝਾਕਦਾ ਇਹ, ਮੋਹ ਲੈਂਦੇ ਆ ਜੀ ਵੈਸੇ।
ਪਰ ਉਹ ਦੋਨੇ ਬਹੁਤ ਹੈਰਾਨ ਕਰਦੇ ਨੇ। ਆ ਤਾਂ ਮਾਰਦਾ, ਖੋਲਣ ਨਹੀਂ ਦਿੰਦਾ, ਮਸਾਂ ਖੋਲਦੇ ਆ। ਤੇ ਇੱਕ ਆਹ ਸੱਚ ਬੈੜ ਨੂੰ ਵੀ ਆਪਾਂ ਨੇ ਇੱਕ ਵੀ ਫੀਡ ਪਾਉਣੀ ਸਟਾਰਟ ਕਰੀ ਹੈਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਤਾਂ ਵੈਸੇ ਇਹਨੂੰ ਨਹੀਂ ਲੇਟੀ ਦਲਾਉਣੀ ਸੀ ਸਰੋਂ ਪਾ ਕੇ, ਤੇ ਪਰ ਲੇਟੀ 'ਚ ਹਨਾ ਸਰੋਂ ਸਾਬਤ ਹੀ ਨਿਕਲ ਆਉਂਦੀ ਆ, ਤੇ ਤਾਂ ਕਰਕੇ ਆਪਾਂ ਅੱਧੀ ਕਣਕ ਤੇ ਅੱਧੀ ਪਾ ਲਈ ਵੀ ਸਰੋਂ, ਦਾਣਾ ਦਲਾਇਆ ਹੋਇਆ ਫੀਡ 'ਚ ਰਲਾ ਕੇ ਉਹ ਪਾ ਦਿੰਦੇ ਆ ਇਹਨੂੰ। ਵੀ 20-25 ਕਿੱਲੋ ਕਣਕ ਸੀ ਤੇ 20-25 ਕਿੱਲੋ ਸਰੋਂ। ਇਹਨੂੰ ਹਜੇ ਸਟਾਰਟ ਨਹੀਂ ਕਰੀ ਝੋਟੀ ਨੂੰ ਤਾਂ ਆਪਾਂ ਕੋਈ, ਬਸ ਫੀਡ ਪਾ ਦਿੰਨੇ ਆਂਗੇ, ਕੋਈ ਲੇਟੇ ਲੂਟੇ ਪਾਉਣ ਨਹੀਂ ਲੱਗੇ ਹਜੇ। ਇਹਨੂੰ ਵੀ ਨਹੀਂ ਵਿਚਾਰੀ ਨੂੰ ਭੁੱਲ ਜਾਂਦੀ ਆ ਵੀ ਮੈਂ ਵੱਧ ਲੇਟੀ ਭਿਉਣਾ, ਇਹਨਾਂ ਦੀ ਭਿਉਂਗੀ ਹੁਣ, ਤੁਹਾਨੂੰ ਦਿਖਾਉਣੇ ਆਂਗੇ। ਤੇ ਆਹ ਹੈਗੀ ਆਪਣੀ ਕੱਟੀ, ਹੁਣ ਹੈਗੀ ਸਾਲ ਦੀ ਹੋਣ ਵਾਲੀ। ਦੇਖੋ ਜੀ ਗਰੋਥ ਵਧੀਆ ਹੈਗੀ ਇਹਦੀ ਵੀ, ਸਾਲ ਦੀ ਹੋਊ ਇਹ 31 ਦਸੰਬਰ। ਚਲੋ ਆਪਾਂ ਲੇਟੀ ਰਿੰਨ ਲਈਏ ਤੇ ਨੇ ਤੁਹਾਡੇ ਨਾਲ ਕਰ ਦਈਏ ਸ਼ੇਅਰ। ਗੱਗੂ, ਓਏ ਗੁਗਲੂ ਲੈ, ਦੇਖ ਮੈਟ ਖਾਈ ਜਾਂਦਾ, ਆ ਜਾ। ਤੇ ਇੱਥੋਂ ਤਾਂ ਆਪਾਂ ਨੂੰ ਰੋਜ਼ ਹੀ ਧੋਣਾ ਪੈਂਦਾ ਜੀ ਸਵੇਰੇ ਜਦੋਂ ਪਸ਼ੂ ਬਾਹਰ ਕੱਢ ਦਿੰਦੇ ਆ। 4:30 ਵਜੇ ਮੈਂ ਬਾਹਰ ਕੱਢ ਦਿੰਦੀ ਇਹਨਾਂ ਨੂੰ, ਤੇ ਉਦੋਂ ਆਪਾਂ ਧੋ ਦਿੰਦੇ ਆ, ਬਸ ਇਹਦੇ ਕੋਲੋਂ ਸਿੰਬਰ ਦਿੰਦੇ ਆ। ਦੂਜਾ ਸਾਰਾ ਧੋਤਾ ਸੀ ਤੇ ਇੱਥੋਂ ਧੋਤਾ ਹੁਣ, ਪਹਿਲਾਂ ਰਾਤ ਨੂੰ ਧੋਤਾ ਸੀ ਮੈਟ ਮੂਟ, ਤੇ ਬਸ ਮਾੜਾ ਮੋਟਾ ਜਿਹੜਾ ਗੋਹਾ ਲੱਗਿਆ ਹੁੰਦਾ ਉਹ ਹੁਣ ਧੋ ਦਿੰਦੇ ਹੁੰਦੇ ਆ, ਕਿਉਂਕਿ ਤੁਹਾਨੂੰ ਦੱਸਿਆ ਗਿਆ ਵੀ ਮੈਨੂੰ ਵੀ ਪਸ਼ੂਆਂ 'ਚ ਸਫਾਈ ਪਸੰਦ ਆ। ਤੇ ਜੀ ਕੰਮ ਕਰਨੇ ਸੀ ਕੱਪੜੇ ਸਿਲਾਈ, ਤੇ ਹੁਣ ਬੈਠਣ ਨੂੰ ਜੀਅ ਨਹੀਂ ਕਰਦਾ, ਉਹਦਾ ਠੰਡ ਲੱਗਦੀ ਆ। ਤੇ ਚਲੋ ਜੀ ਲੇਟੀ ਰਿੰਨੀਏ ਆਪਾਂ। ਹਾਂਜੀ, ਲੇਟੀ 'ਚ ਆਪਾਂ ਆਹ ਸਾਡਾ ਨਾ ਕਿੱਲੋ ਕੁ ਦਾ ਹੋਊਗਾ ਡੋਂਗਾ, ਇਹ ਪਾਵਾਂਗੇ ਤਿੰਨ ਲੇਟੀ ਦੇ, ਤਿੰਨਾਂ ਦੇ, ਸੌਰੀ ਆਹ ਪਈ ਆ ਲੇਟੀ। ਤੇ ਆਹ ਆਪਣਾ ਜਿਹੜਾ ਬੈੜ ਵਾਲਾ ਦਲਾਇਆ ਹੈਗਾ ਵੀ ਸਰੋਂ ਤੇ ਕਣਕ ਪਾ ਕੇ, ਤਿੰਨ ਲੇਟੀ ਦੇ, ਤਿੰਨ ਛੋਲਿਆਂ ਦਾ ਛਿਲਕਾ, ਤੇ ਤਿੰਨ ਆਪਾਂ ਪਾਵਾਂਗੇ ਆਹ ਵੜੇਵਿਆਂ ਦੀ ਖਲ। ਇਹ ਤਿੰਨਾਂ ਮੱਝਾਂ ਦੇ ਪਾ ਕੇ ਆਪਾਂ ਹੁਣ ਲੇਟੀ ਰਿੰਨਦੇ ਹਾਂ। ਮੱਚੀ ਜਾਂਦੀ ਅੱਗ ਤੇ ਪਾਣੀ ਗਰਮ ਹੋ ਗਿਆ, ਆਪਾਂ ਹੁਣ ਇਹ 'ਚ ਪਾ ਦਾਂਗੇ ਲੇਟੀ, ਫਿਰ ਵਧੀਆ ਬਣ ਜੂ, ਪਤੀਲਾ ਭਰ ਜਾਂਦਾ ਇੰਨੇ ਨਾਲ ਹੀ, ਇਹਨਾਂ ਤਿੰਨਾਂ ਦੀ ਹੋ ਜਾਂਦੀ ਆ। ਤੇ ਚਲੋ ਆਪਾਂ ਤੁਹਾਨੂੰ ਕਾੜਿਆਂ ਦਾ ਵੀ ਦੱਸਤਾ ਵੀ ਕਾੜੇ ਕਿਹੜੇ ਪਾਉਣੇ ਆ। ਤੇ ਸਾਡੇ ਤਾਂ ਮੱਝ ਨੇ ਪੀਤੇ ਨਹੀਂ ਭਾਈ, ਆਹ ਸਾਡੀ ਵਧੀਆ ਪੀ ਲੈਂਦੀ ਆ ਵਿਚਾਰੀ।
ਤੇ ਬਸ ਲੇਟੀ ਦਾ ਵੀ ਦੱਸਤਾ, ਬੱਕਲੀਆਂ ਥੋੜ੍ਹੇ ਦਿਨ ਧਰੀਆਂ ਸੀ ਆਪਾਂ ਤੇ ਹੁਣ ਧਰਦੇ ਹਾਂ ਲੇਟੀ ਰਿੰਨ ਕੇ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਐਡੀ ਕੁ ਪਸੰਦ ਆਈ ਹੋਊ ਤੁਹਾਨੂੰ, ਵਧੀਆ ਲੱਗੀ ਹੋਊਗੀ। ਹੈ ਬਣਾਈ ਤਾਂ ਆਪਾਂ ਨੇ ਛੋਟੀ ਜਿਹੀ ਆ। ਤੇ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤੇ ਹੁਣ ਲੇਟੀ ਮਗਰੋਂ ਆਪਾਂ ਧਰ ਲਈਏ ਸਾਗ। ਮੰਮੀ ਸਾਗ ਦੀ ਤਿਆਰੀ ਕਰ ਰਹੇ ਆ, ਚੀਰਦੇ ਆ ਹੁਣ ਦਾਤ ਨਾਲ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।